ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਕੇ ਪੰਜਾਬ ਹਰਿਆਣਾ ਯੂਨੀਵਰਸਿਟੀ ਰੱਖਣਾ ਇੱਕ ਆਪਣੇ ਆਪ ਦੇ ਵਿੱਚ ਇੱਕ ਡਿਵਾਈਡ ਐਂਡ ਪੋਲਰਾਈਜੇਸ਼ਨ ਕਰਨ ਦੀ ਰਾਜਨੀਤੀ ਨੂੰ ਦਿਖਾਉਂਦੀ ਆ। ਦੇਖੋ ਜੀ, ਮਾਫੀ ਮੰਗਣ ਨਾਲ ਤੁਹਾਡੀ ਇੰਟੈਂਸ਼ਨਸ ਚੇਂਜ ਨਹੀਂ ਹੋ ਜਾਣਗੇ। ਉਦੋਂ ਤੋਂ ਲੈ ਕੇ ਡੇਢ ਸੌ ਸਾਲ ਤੱਕ ਅੱਜ ਤੱਕ ਕਿਸੇ ਨੇ ਨਾ ਇਹਦੇ ਨਾਮ ਨੂੰ ਬਦਲਿਆ, ਨਾ ਬਦਲਣ ਦੀ ਜ਼ਰੂਰਤ ਕੀਤੀ।
ਮੇਰੀ ਜਾਣਕਾਰੀ ਦੇ ਅਨੁਸਾਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਰਲੀਮੈਂਟ ਸੈਸ਼ਨ ਹੋਊਗਾ, ਉਹਦੇ ਵਿੱਚ ਯੂਨੀਵਰਸਿਟੀ ਦੀ ਗਵਰਨਿੰਗ ਬਾਡੀ ਦੇ ਰਿਗਾਰਡਿੰਗ ਕੋਈ ਮਤਾ ਜਾਂ ਕੋਈ ਬਿੱਲ ਲਿਆਂਦਾ ਜਾ ਸਕਦਾ ਹੈ। ਜਦੋਂ ਉਸ ਬਿੱਲ ਦੇ ਉੱਤੇ ਬਹਿਸ ਹੋਊਗੀ ਤੇ ਲਾਜ਼ਮ ਹੈ ਕਿ ਹੁੱਡਾ ਸਾਹਿਬ ਉੱਥੇ ਇਹ ਗੱਲ ਕਰਨਗੇ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣਾ ਦਾ ਸ਼ੇਅਰ ਹੋਵੇ। ਵਿਦਿਆਰਥੀਆਂ ਦੇ ਨਾਲ ਨਾਲ ਪੰਜਾਬ ਦੇ ਸਾਰੇ ਲੀਡਰਾਂ ਨੂੰ, ਪੰਜਾਬ ਕਾਂਗਰਸ ਨੂੰ, ਅਕਾਲੀ ਦਲ ਨੂੰ ਤੇ ਆਮ ਆਦਮੀ ਪਾਰਟੀ ਨੂੰ ਸਖਤ ਸਟੈਂਡ ਲੈਣਾ ਚਾਹੀਦਾ ਹੈ।
Daily Post Punjabi ਵੇਖ ਰਹੇ ਹੋ ਤੁਸੀਂ ਤੇ ਮੈਂ ਗਗਨ ਸ਼ੁਕਲਾ। ਪੰਜਾਬ ਯੂਨੀਵਰਸਿਟੀ ਨੇ ਪੰਜਾਬ ਦੀ ਸਿਆਸਤ ਨੂੰ ਕਈ ਸਿਆਸਤਦਾਨ ਦਿੱਤੇ ਨੇ। ਅਗਰ ਇਤਿਹਾਸ ਦੇ ਝਰੋਖੇ 'ਚ ਨਜ਼ਰ ਮਾਰੀ ਜਾਵੇ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਨੌਜਵਾਨ ਲੀਡਰ ਨੇ ਜੋ ਇਸ ਜਗ੍ਹਾ ਤੋਂ ਬਣ ਕੇ ਗਏ ਨੇ। ਦਲਵੀਰ ਗੋਲਡੀ ਕਿਉਂ ਨਾ ਹੋਣ, ਬਰਿੰਦਰ ਢਿੱਲੋਂ ਕਿਉਂ ਨਾ ਹੋਣ, ਕੁਲਜੀਤ ਨਾਗਰਾ ਕਿਉਂ ਨਾ ਹੋਣ, ਮਲਵਿੰਦਰ ਕੰਗ ਕਿਉਂ ਨਾ ਹੋਣ, ਬਹੁਤ ਸਾਰੇ ਐਵੇਂ ਦੇ ਲੀਡਰ ਨੇ ਜੋ ਇਸ ਪੰਜਾਬ ਯੂਨੀਵਰਸਿਟੀ ਦੀ ਪੈਦਾਇਸ਼ ਨੇ। ਪਰ ਇਸ ਵੇਲੇ ਪੰਜਾਬ ਯੂਨੀਵਰਸਿਟੀ ਦੇ ਨਾਲ ਸਿਆਸਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਯੂਨੀਵਰਸਿਟੀ ਦਾ ਨਾਂ ਬਦਲਣ ਦੀ ਗੱਲ ਹੈ। ਯੂਨੀਵਰਸਿਟੀ ਦਾ ਪ੍ਰਧਾਨ ਅਨੁਰਾਗ ਦਿਆਲ ਹਾਲਾਂਕਿ ਮਾਫੀ ਮੰਗ ਚੁੱਕੇ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਇਸ ਦਾ ਨਾਂ ਬਦਲ ਦੇਣਾ ਚਾਹੀਦਾ ਹੈ। ਕਸਰ ਇੱਥੇ ਨਹੀਂ ਮੁੱਕ ਜਾਂਦੀ। ਭੁਪਿੰਦਰ ਹੁੱਡਾ ਦੇ ਬੇਟੇ ਦੀਪਿੰਦਰ ਹੁੱਡਾ ਵੱਲੋਂ ਵੀ ਰੋਹਤਕ ਤੋਂ ਸਾਂਸਦ ਨੇ, ਉਹਨਾਂ ਨੇ ਇਸ ਗੱਲ ਦੀ ਹਮਾਇਤ ਕਰ ਦਿੱਤੀ ਹੈ। ਮੇਰੇ ਨਾਲ ਪੰਜਾਬ ਯੂਨੀਵਰਸਿਟੀ ਦੇ ਵਾਈਸ ਪ੍ਰਧਾਨ Archit Garg ਮੌਜੂਦ ਨੇ। ਗਰਗ ਸਾਹਿਬ, ਅਨੁਰਾਗ ਦਿਆਲ ਮਾਫੀ ਮੰਗੇ, ਕਹਿੰਦੇ ਮੈਂ ਕਿਸੇ ਨੂੰ ਵੰਡਣਾ ਨਹੀਂ ਚਾਹੁੰਦਾ, ਸਾਡਾ ਕੰਮ ਜੋੜਨਾ ਹੈ।
ਦੇਖੋ ਜੀ, ਮਾਫੀ ਮੰਗਣ ਨਾਲ ਤੁਹਾਡੀ ਇੰਟੈਂਸ਼ਨਸ ਚੇਂਜ ਨਹੀਂ ਹੋ ਜਾਣਗੇ।
ਹੂੰ
ਜੇਕਰ ਉਹਨਾਂ ਨੇ ਇੱਕ ਮੰਗ ਪੱਤਰ ਰਿਟਨ ਦੇ ਵਿੱਚ ਵੀਸੀ ਨੂੰ ਦਿੱਤਾ ਤਾਂ ਉਹ ਉਹਨਾਂ ਦੇ ਇੰਟੈਂਸ਼ਨਸ ਦਿਖਾਉਂਦਾ ਕਿ ਉਹਨਾਂ ਦੇ ਇੰਟੈਂਸ਼ਨਸ ਕੀ ਸੀ, ਕਿ ਉਹਨਾਂ ਦਾ ਇੰਟੈਂਸ਼ਨ ਸੀ ਕਿ ਆਪਾਂ ਯੂਨੀਵਰਸਿਟੀ ਦੇ ਵਿੱਚ ਡਿਵਾਈਡ ਕ੍ਰੀਏਟ ਕਰੀਏ ਤੇ ਪੋਲਰਾਈਜ਼ ਕਰੀਏ।
ਹੂੰ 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 ਹੂੰ
ਉਹਨਾਂ ਦੇ ਹੀ ਜਿਹੜੇ ਪਾਰਟੀ ਹੈਗੀ ਹੈ, ਉਹਨਾਂ ਦੇ ਵੱਲੋਂ ਕੁਝ ਦਿਨ ਪਹਿਲਾਂ ਇੱਕ ਮੈਮੋਰੈਂਡਮ ਦਿੱਤਾ ਗਿਆ ਕਿ ਪਚਾਸੀ ਪਰਸੈਂਟ ਪੰਜਾਬ ਦੇ ਬੱਚਿਆਂ ਲਈ ਰਿਜ਼ਰਵੇਸ਼ਨ ਦਿੱਤੀ ਜਾਵੇ, ਤੇ ਫਿਰ ਇਹ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਕੇ ਪੰਜਾਬ ਹਰਿਆਣਾ ਯੂਨੀਵਰਸਿਟੀ ਰੱਖਣਾ ਇੱਕ ਆਪਣੇ ਆਪ ਦੇ ਵਿੱਚ ਇੱਕ ਡਿਵਾਈਡ ਐਂਡ ਪੋਲਰਾਈਜੇਸ਼ਨ ਕਰਨ ਦੀ ਰਾਜਨੀਤੀ ਨੂੰ ਦਿਖਾਉਂਦੀ ਆ।
ਹੂੰ ਹੂੰ
ਤੇ ਅਸੀਂ ਇਹਦੇ ਵਿੱਚ ਕਹਿਣਾ ਚਾਹਾਂਗੇ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਨਾਮ ਹੈ ਨਾ, ਆਪਣੇ ਆਪ ਆਪ ਦੇ ਵਿੱਚ ਬਹੁਤ ਵੱਡੀ ਵੱਡਾ ਨਾਮ ਹੈ ਕਿ ਜੇ ਉਹਨੂੰ ਆਪਾਂ ਡਿਵਾਈਡ ਕੀਤਾ ਜਾਵੇ ਪੰਜ ਤੇ ਆਬ, ਯਾਨੀ ਕਿ ਪੰਜ ਦਰਿਆਂ ਦੇ ਜਿਹੜੀ ਵਗਦੀ ਉਹਨਾਂ ਦੇ ਵਿਚਲੀ ਧਰਤੀ ਨੂੰ ਪੰਜਾਬ ਕਿਹਾ ਜਾਂਦਾ, ਜਿਹਦੇ ਵਿੱਚ ਤੁਹਾਡਾ ਹਿਮਾਚਲ, ਹਰਿਆਣਾ।
ਇਹਦਾ ਨਾਂ ਤਾਂ ਸਿਆਸ ਇਹ ਇਹ ਤਾਂ ਆਜ਼ਾਦੀ ਤੋਂ ਪਹਿਲਾਂ ਵੀ ਪੰਜਾਬ ਯੂਨੀਵਰਸਿਟੀ ਸੀ।
ਹਾਂਜੀ ਹਾਂਜੀ, ਇਹੀ ਤਾਂ ਗੱਲ ਹੈ ਜੀ। ਇਹਦਾ ਇਤਿਹਾਸ ਲਾਹੌਰ ਤੋਂ ਸ਼ੁਰੂ ਹੁੰਦਾ, ਉਦੋਂ ਇਹਦਾ ਨਾਮ P A N J A B Punjab University ਉਦੋਂ ਦਾ ਰੱਖਿਆ ਹੋਇਆ।
ਹਾਂ।
ਇਹ ਤੋਂ ਬਾਅਦ ਉਹ ਪਾਰਟੀਸ਼ਨ ਤੋਂ ਬਾਅਦ ਪੈਪਸੂ ਦੇ ਵਿੱਚ ਉਹਦੇ ਅੱਡ ਅੱਡ ਸੈਂਟਰ ਲੱਗਦੇ ਨੇ। ਇਹ ਤਾਂ ਉੱਨੀ ਸੌ ਛਪੰਜਾ ਦੇ ਵਿੱਚ ਚੰਡੀਗੜ੍ਹ ਇਸਟੈਬਲਿਸ਼ ਕੀਤੀ ਜਾਂਦੀ ਹੈ। ਉਦੋਂ ਤੋਂ ਲੈ ਕੇ ਡੇਢ ਸੌ ਸਾਲ ਤੱਕ ਅੱਜ ਤੱਕ ਕਿਸੇ ਨੇ ਨਾ ਇਹਦੇ ਨਾਮ ਨੂੰ ਬਦਲਿਆ, ਨਾ ਬਦਲਣ ਦੀ ਜ਼ਰੂਰਤ ਕੀਤੀ। ਇਹ ਛੇੜਛਾੜ ਕਰਨੀ ਉਹਦੇ ਨਾਮ ਨਾਲ, ਉਹਦੇ ਇਤਿਹਾਸ ਨਾਲ ਛੇੜਛਾੜ ਕਰਨ ਦੇ ਬਰਾਬਰ ਹੈ ਕਿ ਜਿਹੜਾ ਐਡਾ ਵੱਡਾ ਨਾਮ ਹੈ, ਇੱਕ ਨਾਰਦਰਨ ਰੀਜਨ ਨੂੰ ਰਿਪਰੈਜ਼ੈਂਟ ਕਰਦਾ ਅਨਡਿਵਾਈਡਡ ਪੰਜਾਬ ਦੇ ਰੀਜਨ ਨੂੰ, ਜਿਹੜਾ ਆਪਣਾ ਹੀ ਪਾਕਿਸਤਾਨ ਦੇ ਵਿੱਚ ਵੀ ਚੱਲ ਗਿਆ, ਉਹਨੂੰ ਰਿਪਰੈਜ਼ੈਂਟ ਕਰਦਾ ਪੰਜਾਬ ਦਾ ਨਾਮ।
ਗਰਗ ਸਾਹਿਬ, ਤੁਸੀਂ ਵੀ ਸਟੂਡੈਂਟ ਪੋਲਿਟਿਕਸ ਦੇ ਵਿੱਚੋਂ, ਲੱਗਦਾ ਕੀ ਹੈ ਇਸ ਪਰਪਸ ਦੇ ਪਿੱਛੇ ਕਾਰਨ ਕੀ ਲੱਗਦੇ ਨੇ? ਨਾਂ ਬਦਲਣਾ ਕਿਉਂ ਹੈ? ਸਿਆਸਤ ਹੋ ਰਹੀ ਹੈ, ਅਨੁਰਾਗ ਦਿਆਲ ਦਾ ਪਰਸਨਲ ਇੰਟੈਂਸ਼ਨ ਕੀ ਹੈ ਇਸ ਨੂੰ ਲੈ ਕੇ?
ਜੀ, ਉਹਨਾਂ ਦੇ ਵੱਲੋਂ ਸਰੇਆਮ ਇਹ ਸਿਆਸਤ ਕੀਤੀ ਜਾ ਰਹੀ ਹੈ ਬੱਚਿਆਂ ਦੇ ਵਿੱਚ।
ਹੂੰ
ਆਪਣੇ ਆਪ ਨੂੰ ਇੱਕ ਹਰਿਆਣਾ ਤੋਂ ਆਉਣ ਵਾਲਾ ਵਿਅਕਤੀ ਕਿ ਇੱਕ ਹਰਿਆਣੇ ਦੀ ਡਿਮਾਂਡ ਰੱਖਣਾ, ਉਹ ਇੱਕ ਆਪਣੇ ਆਪ ਦੇ ਵਿੱਚ ਉਹਨਾਂ ਨੂੰ ਸ਼ਾਇਦ ਆਪਣੇ ਰੀਜਨ ਦੇ ਵਿੱਚ ਡਿਵਾਈਡ ਕਰਕੇ ਰੀਜਨ ਦੇ ਵਿੱਚ ਪੋਲੀਟਿਕਸ ਕਰਨੀ ਹੋਵੇ, ਇੱਕ ਉਹ ਇੰਟੈਂਸ਼ਨ ਹੋ ਸਕਦੀ ਹੈ।
ਹਾਂ ਹੂੰ ਹੂੰ
ਪਰ ਇਹ ਸਰਾਸਰ ਗਲਤ ਹੈ ਕਿ ਇਸ ਤਰੀਕੇ ਦੀ ਪੋਲੀਟਿਕਸ ਨੂੰ ਮੈਂ ਆਪਣੇ ਵੱਲੋਂ ਸਰਾਸਰ ਸਿਰੇ ਤੋਂ ਨਕਾਰਦਾ ਕਿ ਇਹੋ ਜਿਹੀ ਪੋਲੀਟਿਕਸ ਆਪਾਂ ਨੂੰ ਸਟੂਡੈਂਟ ਪੋਲੀਟਿਕਸ ਦੇ ਵਿੱਚ ਹੋ ਕੇ ਨਹੀਂ ਕਰਨੀ ਚਾਹੀਦੀ, ਕਿ ਯੂਨੀਵਰਸਿਟੀ ਜਿੱਥੇ ਵਿੱਦਿਆ ਦਾ ਦੀਵਾ ਬਲਦਾ ਉਹਦੇ ਨਾਮ 'ਤੇ ਸਿਆਸਤ ਨਾ ਕਰੋ। ਕਿ ਤੁਸੀਂ ਸਿਆਸਤ ਕਰਨੀ ਹੈ ਬਾਹਰ ਜਾ ਕੇ ਕਰੋ, ਕੋਈ ਹੋਰ ਮੁੱਦੇ 'ਤੇ ਕਰੋ, ਇੱਕ ਐਜੂਕੇਸ਼ਨਲ ਇੰਸਟੀਚਿਊਟ 'ਤੇ ਸਿਆਸਤ ਨਾ ਕਰੋ।
ਹੂੰ ਹੂੰ ਤੁਸੀਂ ਕਿਵੇਂ ਦੇਖਦੇ ਹੋ ਪੂਰੇ ਇਸ ਘਟਨਾਕ੍ਰਮ ਨੂੰ?
ਦੇਖੋ ਜੀ, ਇਹ ਬਹੁਤ ਸੋਚੀ ਸਮਝੀ ਸਾਜ਼ਿਸ਼ ਹੈ, ਕਿਉਂਕਿ ਜਿਵੇਂ ਹੁੱਡਾ ਸਾਹਿਬ ਨੇ ਕਿਹਾ ਹੈ ਕਿ ਅਸੀਂ ਇਸ ਇਸ਼ੂ ਨੂੰ ਪਾਰਲੀਮੈਂਟ ਦੇ ਵਿੱਚ ਚੱਕਾਂਗੇ, ਤੇ ਯੂਨੀਵਰਸਿਟੀ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਸੈਨੇਟ ਨਹੀਂ ਹੈਗੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਉਣ ਵਾਲਾ ਸੈਸ਼ਨ ਹੈ, ਮੈਨੂੰ ਮੇਰੀ ਜਾਣਕਾਰੀ ਦੇ ਅਨੁਸਾਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਰਲੀਮੈਂਟ ਸੈਸ਼ਨ ਹੋਊਗਾ, ਉਹਦੇ ਵਿੱਚ ਯੂਨੀਵਰਸਿਟੀ ਦੀ ਗਵਰਨਿੰਗ ਬਾਡੀ ਦੇ ਰਿਗਾਰਡਿੰਗ ਕੋਈ ਮਤਾ ਜਾਂ ਕੋਈ ਬਿੱਲ ਲਿਆਂਦਾ ਜਾ ਸਕਦਾ ਹੈ।
ਹੂੰ ਹਾਂ
ਜਦੋਂ ਉਸ ਬਿੱਲ ਦੇ ਉੱਤੇ ਬਹਿਸ ਹੋਊਗੀ ਤੇ ਲਾਜ਼ਮ ਹੈ ਕਿ ਹੁੱਡਾ ਸਾਹਿਬ ਉੱਥੇ ਇਹ ਗੱਲ ਕਰਨਗੇ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣਾ ਦਾ ਸ਼ੇਅਰ ਹੋਵੇ।
ਹੂੰ
ਤਾਂ ਇਸ ਮੁੱਦੇ ਦੇ ਉੱਤੇ ਸਾਡੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਨਾਲ ਪੰਜਾਬ ਦੇ ਸਾਰੇ ਲੀਡਰਾਂ ਨੂੰ, ਪੰਜਾਬ ਕਾਂਗਰਸ ਨੂੰ, ਅਕਾਲੀ ਦਲ ਨੂੰ ਤੇ ਆਮ ਆਦਮੀ ਪਾਰਟੀ ਨੂੰ ਸਖਤ ਸਟੈਂਡ ਲੈਣਾ ਚਾਹੀਦਾ ਹੈ।
ਹੂੰ ਹੂੰ
ਤੇ ਜਿਹੜੇ ਯੂਨੀਵਰਸਿਟੀ ਦੇ ਵਿਦਿਆਰਥੀ ਨੇ, ਉਹ ਯੂਨੀਵਰਸਿਟੀ ਦੀ ਲਾਇਬ੍ਰੇਰੀ ਤੋਂ ਲੈ ਕੇ ਸੜਕਾਂ ਤੱਕ ਉਹਨਾਂ ਦੇ ਨਾਲ ਚੱਲਣ ਨੂੰ ਤਿਆਰ ਨੇ, ਪਰ ਇਸ ਲੜਾਈ ਦੇ ਵਿੱਚ ਸਾਨੂੰ ਪੰਜਾਬ ਦੇ ਸੀਨੀਅਰ ਲੀਡਰਾਂ ਦੀ ਜ਼ਰੂਰਤ ਪਊਗੀ।
ਅਨੁਰਾਗ ਦਿਆਲ ਦੀ ਇੰਟੈਂਸ਼ਨ ਕੀ ਹੈ? ਕੀ ਲੱਗਦਾ ਹਰਿਆਣੇ ਦੇ ਲੀਡਰ ਬਣਨਾ ਚਾਹੁੰਦੇ ਨੇ? ਹਰਿਆਣੇ 'ਚ ਨੇਤਾ ਆਪਣਾ ਪੋਲੀਟੀਕਲ ਕੈਰੀਅਰ ਸਟੈਬਲਿਸ਼ ਕਰਨਾ ਚਾਹੁੰਦੇ ਨੇ?
ਬਿਲਕੁਲ ਜੀ, ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਉਹਨਾਂ ਨੇ ਇਹ ਮੈਮੋਰੈਂਡਮ ਦੇਣਾ ਸੀ ਤਾਂ ਆਪਣੀ ਟੈਨਿਓਰ ਦੇ ਦਸ ਦਿਨ ਪਹਿਲਾਂ ਦਿੰਦੇ, ਤਾਂ ਫਿਰ ਯੂਨੀਵਰਸਿਟੀ ਦੇ ਵਿਦਿਆਰਥੀ ਦੱਸਦੇ, ਹਰਿਆਣੇ ਦੇ ਵਿਦਿਆਰਥੀ ਵੀ ਦੱਸਦੇ ਕਿ ਮੈਮੋਰੈਂਡਮ ਦਈਦਾ ਕਿਵੇਂ ਹੈ, ਯੂਨੀਵਰਸਿਟੀ ਨੂੰ ਪਾੜੀਦਾ ਕਿਵੇਂ ਹੈ। ਉਹਨਾਂ ਦਾ ਇਹੀ ਮਕਸਦ ਸੀਗਾ, ਕਿਉਂਕਿ ਉਹ ਯੂਨੀਵਰਸਿਟੀ 'ਚ ਹੁਣ ਜਾ ਰਹੇ ਨੇ, ਉਹਨਾਂ ਨੇ ਆਪਣੀ ਹਰਿਆਣੇ ਦੀ ਸਿਆਸਤ ਚਮਕਾਉਣੀ ਹੈ, ਕਿਸੇ ਲੀਡਰ ਦੇ ਨੇੜੇ ਲੱਗਣਾ ਹੈ, ਕਿਸੇ ਪਾਰਟੀ ਨੂੰ ਜੁਆਇਨ ਕਰਨਾ ਹੈ, ਤਾਂ ਫਿਰ ਉਹਨਾਂ ਨੂੰ ਸ਼ਾਇਦ ਇਹ ਰਸਤਾ ਸਹੀ ਲੱਗਿਆ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਪੰਜਾਬ ਦੇ ਵਿਦਿਆਰਥੀ ਇੱਥੇ ਘੱਟ ਨੇ, ਹਰਿਆਣਾ ਹਿਮਾਚਲ ਦੇ ਜ਼ਿਆਦਾ ਨੇ। ਉਹ ਪਾੜੋ ਤੇ ਰਾਜ ਕਰੋ ਦੀ ਨੀਤੀ ਨੂੰ ਅਪਣਾਉਣਾ ਚਾਹੁੰਦੇ ਨੇ ਕਿ ਪੰਜਾਬ ਤੇ ਹਰਿਆਣੇ ਨੂੰ ਪਾੜ ਕੇ ਹਰਿਆਣੇ ਦਾ ਵੋਟ ਬੈਂਕ ਆਪਣੇ ਨਾਲ ਜੋੜ ਲੈਣ ਤੇ ਆਉਣ ਵਾਲੇ ਸਮੇਂ ਵਿੱਚ ਫਿਰ ਆਪਣੇ ਕਿਸੇ ਬੰਦੇ ਨੂੰ ਜਿਤਾ ਲੈਣ।
ਲਾਸਟ ਕਮੈਂਟ ਹੈ ਗਰਗ ਸਾਹਿਬ, ਕੀ ਲੱਗਦਾ ਸਿਆਸੀ ਪਾਰੀ ਸ਼ੁਰੂ ਕਰਨਾ ਚਾਹੁੰਦੇ ਨੇ ਦਲਾਲ ਸਾਹਿਬ?
ਜੀ ਦੇਖੋ, ਉਹਨਾਂ ਦੀ ਉਹ ਪਰਸਨਲ ਵਿਊ ਹੈ। ਮੈਂ ਹਰ ਕੋਈ ਜਿਹੜਾ ਯੂਨੀਵਰਸਿਟੀ ਦੇ ਵਿੱਚ ਇੱਥੇ ਆਉਂਦਾ, ਹਰ ਕੋਈ ਅੱਗੇ ਮੇਨ ਸਟ੍ਰੀਮ ਪੋਲੀਟਿਕਸ ਵਿੱਚ ਜਾਣ ਦੀ ਹਰ ਕਿਸੇ ਦੀ ਇੱਛਾ ਹੁੰਦੀ ਹੈ। ਮੈਂ ਕਹਾਂ ਕਿ ਮੈਂ ਇੱਥੇ ਮੀਤ ਪ੍ਰਧਾਨ ਬਣਿਆ, ਮੈਂ ਕਿਉਂ ਨਹੀਂ ਜਾਣਾ ਚਾਹੂੰਗਾ? ਪਰ ਆਪਾਂ ਸਹੀ ਇੰਟੈਂਸ਼ਨ ਨਾਲ ਜੇਕਰ ਯੂਥ ਹੈ ਉਹ ਇੱਕ ਵਧੀਆ ਤਰੀਕੇ ਨਾਲ ਐਂਟਰ ਕਰੇ, ਨਾ ਕਿ ਕੋਈ ਕੰਟਰੋਵਰਸ਼ੀਅਲ ਇਸ਼ੂਜ਼ ਦੇ ਨਾਲ ਆਪਣੀ ਸਿਆਸਤ ਚਮਕਾਵੇ, ਕਿ ਇੱਕ ਜੈਨੂਇਨ ਪੋਲੀਟਿਕਸ ਕਰੋ, ਬੱਚਿਆਂ ਦੇ ਮੁੱਦੇ ਉਠਾਓ, ਯੂਥ ਦੇ ਮੁੱਦੇ ਉਠਾਓ, ਜਿਹੜਾ ਨਸ਼ਾ ਵੱਧ ਰਿਹਾ ਸਟੇਟ ਦੇ ਵਿੱਚ, ਜਿਹੜਾ ਅਨਇੰਪਲੋਇਮੈਂਟ ਵੱਧ ਰਹੀ ਹੈ, ਜਾਂ ਹੋਰ ਐਜੂਕੇਸ਼ਨਲ ਇੰਸਟੀਚਿਊਟ ਦੇ ਵਿੱਚ ਇੰਪਰੂਵਮੈਂਟ ਦੀ ਲੋੜ ਹੈ, ਇਹ ਜਿਹੇ ਜੈਨੂਇਨ ਇਸ਼ੂਜ਼ ਉਠਾਓ, ਨਾ ਕਿ ਆਪਾਂ ਕੋਈ ਵੀ ਜਿਹੜੇ ਬੋਗਸ ਇਸ਼ੂਜ਼ ਹੈ, ਜਿਨ੍ਹਾਂ ਉੱਪਰ ਸਿਰਫ ਡਿਬੇਟ ਕੀਤੀ ਜਾ ਸਕਦੀ ਹੈ, ਕੰਟਰੋਵਰਸੀ ਕ੍ਰੀਏਟ ਕੀਤੀ ਜਾ ਸਕਦੀ, ਉਹਨਾਂ ਇਸ਼ੂਜ਼ ਦੇ ਆਪਾਂ ਪਾਰਟ ਨਾ ਬਣੀਏ। ਆਪਾਂ ਯੂਥ ਦੀ ਵੀ ਇੱਕ ਰਿਸਪੌਂਸਿਬਿਲਟੀ ਬਣਦੀ ਕਿ ਆਪਾਂ ਇੱਕ ਸਮਝਦਾਰੀ ਵਾਲੀ ਪੋਲਿਟਿਕਸ ਕਰੀਏ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਮੀਤ ਪ੍ਰਧਾਨ ਨੇ, ਵਾਈਸ ਪ੍ਰਧਾਨ ਜਿਹੜੇ ਨੇ ਉਹ ਪੰਜਾਬ ਯੂਨੀਵਰਸਿਟੀ ਦੇ, ਕਹਿੰਦੇ ਅਨੁਰਾਗ ਦਿਆਲ ਸਿਆਸੀ ਪਾਰੀ ਦੀ ਸ਼ੁਰੂਆਤ ਕਰਨਾ ਚਾਹੁੰਦੇ ਨੇ, ਸਿਆਸਤ ਦੀ ਪਹਿਲੀ ਪੌੜੀ ਇੱਥੋਂ ਚੜ੍ਹਨਾ ਚਾਹੁੰਦੇ ਨੇ, ਤਾਂ ਉਹ divide and rule the politics ਕਰ ਰਹੇ ਨੇ। ਹਿਮਾਚਲ ਹਰਿਆਣੇ ਦਾ ਇੱਕ ਵੱਡਾ ਵੋਟ ਬੈਂਕ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੈ। ਇਹਨਾਂ ਨੌਜਵਾਨ ਲੀਡਰਾਂ ਵੱਲੋਂ, ਨੌਜਵਾਨ ਸਟੂਡੈਂਟਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਚੰਗੀ ਪੈਠ ਰੱਖਣ ਵਾਲੀਆਂ ਤਮਾਮ ਪਾਰਟੀਆਂ ਨੂੰ ਅੱਗੇ ਆ ਕੇ ਇੱਕ ਵੱਡਾ ਸਟੈਂਡ ਲੈਣਾ ਚਾਹੀਦਾ ਤਾਂ ਕਿ ਇਸ ਪੰਜਾਬ ਯੂਨੀਵਰਸਿਟੀ ਦੀ ਪੰਜਾਬ ਯੂਨੀਵਰਸਿਟੀ ਦੇ ਇਤਿਹਾਸ ਨੂੰ ਬਚਾਇਆ ਜਾ ਸਕੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, daily post punjabi.